ਸਾਡੀ ਇੰਡਸਟਰੀ ਦੇ ਵਿੱਚ ਨਾ ਬਹੁਤ ਘੱਟ ਲੋਕ ਨੇ ਜਿਹੜੇ ਐਕਟਰ ਦੇ ਨਾਲ ਨਾਲ ਵਧੀਆ ਇਨਸਾਨ ਨੇ, ਹਨਾ, ਚੰਦ ਲੋਕ ਨੇ, ਔਰ ਉਹਨਾਂ ਦੇ ਵਿੱਚੋਂ ਭੱਲਾ ਸਾਹਿਬ ਸੀਗੇ। ਔਰ ਜਦੋਂ ਅੱਜ ਪਤਾ ਲੱਗਿਆ ਕਿ ਮਤਲਬ ਉਹ ਨਹੀਂ ਰਹੇ ਇਸ ਦੁਨੀਆ ਤੇ, ਇੱਕਦਮ ਜਿਵੇਂ ਦਿਲ ਪਸੀਜ ਜਾਂਦਾ ਨਾ, ਕੁਝ ਗੱਲ ਨਹੀਂ ਆਉਂਦੀ, ਕੁਝ ਖਾਣ ਨੂੰ ਦਿਲ ਨਹੀਂ ਕਰਦਾ, ਐਦਾਂ ਹੋਇਆ ਸੀ।
ਤੁਸੀਂ ਵੀ ਪੱਚੀ ਸਾਲ ਤੋਂ ਅਹ, ਫਿਲਮ ਇੰਡਸਟਰੀ 'ਚ ਹੋ, ਜਿਵੇਂ ਕਿੰਨਾ ਸਮਾਂ ਲੱਗਿਆ ਉਹਨਾਂ ਨਾਲ ਕੰਮ ਕਰਦੇ, ਕਿਸ ਤਰ੍ਹਾਂ ਦਾ ਲੱਗਿਆ ਵੀ ਕਿਸ ਤਰ੍ਹਾਂ ਦੇ ਇਨਸਾਨ ਸੀਗੇ, ਵੀ ਇਦਾਂ ਦਾ ਹਾਸੇ ਹਾਸੇ ਲੋਕਾਂ ਨੂੰ ਤਾਂ ਹਸਾਉਂਦੇ ਹਸਾਉਂਦੇ, ਕਹਿੰਦੇ ਖੁਦ ਖੁਦ ਵੀ ਉਹ ਕਮੇਡੀ ਸੀਗੇ। ਜਿਹੜੀ ਗੱਲ ਕਈ ਵਾਰ ਗੁੱਸੇ ਵਾਲੀ ਹੁੰਦੀ ਸੀ, ਉਹਨੂੰ ਵੀ ਕਮੇਡੀ 'ਚ ਲੈ ਲੈਣਾ, ਕਿਸੇ ਨੂੰ ਕੋਈ ਟੈਨਸ਼ਨ ਹੁੰਦੀ ਸੀ, ਉਹ ਵੀ ਕਮੇਡੀ 'ਚ ਲੈ ਲੈਂਦੇ ਸੀ।
ਅ, ਮੈਂ ਉਹਨਾਂ ਨਾਲ ਘੱਟ ਕੰਮ ਕੀਤਾ, ਪਰ ਜਿੰਨਾ ਕੀਤਾ ਬਹੁਤ ਵਧੀਆ ਇਨਸਾਨ ਸੀਗੇ। ਅਸੀਂ ਕੀ ਬਣੂ ਪੂਨੀਆ ਦਾ ਜਦੋਂ ਅ, ਕਰੋਨਾ ਕਾਲ ਖਤਮ ਹੋਇਆ ਸੀਗਾ, ਤਾਂ ਉਸ ਟਾਈਮ ਤੇ ਸਮੀਪ ਕੰਗ ਭਾਜੀ ਦਾ ਸੀਗਾ ਇਹ ਸੀਰੀਜ਼ ਨਾ, ਤਾਂ ਅਸੀਂ ਤਕਰੀਬਨ ਇਕੱਠੇ ਹੁੰਦੇ ਸੀਗੇ। ਮਤਲਬ ਹਰ ਡੇਲੀ ਹਾਸੇ ਮਜ਼ਾਕ ਚੱਲਦੇ ਰਹਿਣੇ, ਕੁਰਸੀਆਂ ਤੇ ਬੈਠੇ ਰਹਿਣਾ। ਉੱਥੇ ਜਦੋਂ ਵੀ ਕੋਈ ਡਾਇਲੋਗ ਮਤਲਬ ਐਦਾਂ ਦਾ ਹੁੰਦਾ ਸੀਗਾ, ਉਹਨਾਂ ਨੇ ਪਹਿਲਾਂ ਰਿਪੀਟ ਕਰਨਾ ਕਿ ਆਹ ਡਾਇਲੋਗ ਤੁਸੀਂ ਉਹਨੂੰ ਬੋਲਣਾ। ਔਰ ਬਹੁਤ ਵਧੀਆ ਇਨਸਾਨ ਸੀਗੇ, ਔਰ ਮੇਰੇ ਖਿਆਲ ਦੇ ਵਿੱਚ ਅ, ਭੱਲਾ ਭਾਜੀ ਵਰਗਾ ਕੋਈ ਇਨਸਾਨ ਨਹੀਂ ਸੀ।
ਅਕਸਰ ਦੇਖਣ ਨੂੰ ਸੁਣਨ ਨੂੰ ਵੀ ਇਹ ਹੈ ਵੀ ਜਿਹੜੇ ਜੂਨੀਅਰ ਕਲਾਕਾਰ ਸੀ, ਕਈ ਵਾਰੀ ਉਹ ਕਨਫਿਊਜ਼ ਹੀ ਹੋ ਜਾਂਦੇ, ਜੋ ਕਿ ਨਵਾਂ ਨਵਾਂ ਆਉਂਦਾ ਨਾ ਬੰਦਾ, ਉਹ ਬਣ ਜਾਂਦਾ ਵੀ ਸੀਨੀਅਰ ਕਲਾਕਾਰ ਅੱਗੇ, ਪਰ ਉਹਨਾਂ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀ ਕਹਿੰਦੇ।
ਉਹ ਤਾਂ ਜਦੋਂ ਅਸੀਂ ਸ਼ੂਟ ਤੋਂ ਪਹਿਲਾਂ ਹੀ ਅ, ਇਕੱਠੇ ਬੈਠਦੇ ਸੀ ਨਾ, ਉਹ ਉਦੋਂ ਮਿਕਸ ਹੋ ਜਾਂਦੇ ਸੀ।